ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਮਸ਼ੀਨ ਵਰਕ ਦੇ ਬਹੁਤ ਹੀ ਸੋਹਣੇ ਜਿਹੇ ਸੂਟ, ਜਿਹੜੇ ਵੀ ਕਿ ਆਪਾਂ new design ਦੇ ਵਿੱਚ ਰੈਡੀ ਕੀਤੇ ਨੇ। ਸੋ ਇੱਕ ਇੱਕ ਕਰਕੇ ਆਪਾਂ ਤੁਹਾਨੂੰ ਸਾਰੇ ਸੂਟ ਦਿਖਾਵਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਅਗਰ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਆ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਔਰ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਇਹਨਾਂ ਤੋਂ ਇਲਾਵਾ ਹੋਰ ਕਿੱਦਾਂ ਦੇ ਡਿਜ਼ਾਈਨਾਂ ਦੀ ਡਿਮਾਂਡ ਹੁੰਦੀ ਹੈ। ਚਲੋ ਜੀ, ਕਰਦੇ ਹਾਂ ਵੀਡੀਓ ਸਟਾਰਟ। ਤੇ ਇਹ ਆਪਣਾ ਹੈਗਾ ਫਸਟ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ। ਇਹ ਆਪਾਂ ਗਲਾਸ ਟਿਸ਼ੂ ਦੇ ਸਟੱਫ ਦੇ ਉੱਪਰ ਰੈਡੀ ਕੀਤਾ। ਬਲੈਕ ਕਲਰ ਦਾ ਸੂਟ ਹੈ ਜੀ, ਨੇਵੀ ਬਲੂ ਜਿਹਾ ਸ਼ੇਡ ਆ ਇਹਦਾ, ਮਤਲਬ ਬਲੈਕ ਟੋਨ ਦੇ ਵਿੱਚ ਆ ਜਾਂਦਾ। ਮਤਲਬ ਇਹਦੇ ਵਿੱਚ ਆਪਾਂ ਆਰੀ ਵਰਕ ਦੇ ਨਾਲ ਕੰਮ ਕੀਤਾ ਹੋਇਆ, ਉਹ ਤੁਸੀਂ ਦੇਖ ਸਕਦੇ ਹੋ। ਨੀਚੇ ਜਿਹੜੇ ਆਪਾਂ ਵੱਡੇ ਫਲਾਵਰ ਪਾਏ ਨੇ ਇਹ ਦੋਨੋਂ, ਔਰ ਉਸ ਤੋਂ ਉੱਪਰ ਨੂੰ ਕਲੀਆਂ ਜਾ ਰਹੀਆਂ ਨੇ ਦੋ, ਜਿਹੜੀਆਂ ਕਿ ਪੂਰੀ ਸ਼ਰਟ ਦੇ ਫਰੰਟ ਦੇ ਵਿੱਚ ਆਉਣਗੀਆਂ। ਸੈਂਟਰ ਦੇ ਵਿੱਚ ਆਪਾਂ ਨੈਕ ਲਾਈਨ ਕਰ ਲਾਂਗੇ। ਬਹੁਤ ਹੀ ਸੋਹਣਾ ਡਿਜ਼ਾਈਨਰ ਜਿਹਾ ਪੀਸ ਰੈਡੀ ਹੋਇਆ ਹੋਇਆ, ਆਰੀ ਵਰਕ ਦਾ ਕੰਮ ਕੀਤਾ ਗਿਆ ਜੀ ਇਹਦੇ ਉੱਪਰ ਸਾਰਾ। ਤੁਸੀਂ ਵੀਡੀਓ ਦੇ ਵਿੱਚ ਜ਼ੂਮ ਕਰਕੇ ਵੀ ਉਹਨੂੰ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਔਰ ਯੂਨੀਕ ਜਿਹਾ design ਆ। ਉਸ ਤੋਂ ਬਾਅਦ ਇਹਦੀ ਬਾਜ਼ੂ ਦੇ ਉੱਪਰ ਵਰਕ ਹੋਇਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਵਾਲਾ ਇਹਦੀ ਬਾਜ਼ੂ ਵਰਕ ਹੋਏਗਾ। ਨੀਚੇ ਆਪਾਂ ਇਹਦਾ ਕ੍ਰਾਸ ਪਾ ਕੇ ਬੇਲ ਜੀ ਪਾਈ ਹੋਈ ਆ, ਉੱਪਰ ਉਹਦੇ ਬੇਲ ਆ। ਬਹੁਤ ਹੀ ਸੋਹਣਾ design ਆ। ਬਾਜ਼ੂ ਔਰ ਫਰੰਟ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ ਜੀ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਚਿਨੌਨ ਦਾ, ਰੈੱਡ ਕਲਰ ਦਾ ਹੀ ਦੁਪੱਟਾ ਰੈਡੀ ਕੀਤਾ। ਜਿੱਦਾਂ ਆਪਾਂ ਸੂਟ ਦੇ ਵਿੱਚ ਥ੍ਰੈਡ ਯੂਜ਼ ਕੀਤਾ, ਉਸੇ ਤਰ੍ਹਾਂ ਦਾ ਆਪਾਂ ਕੰਟਰਾਸਟ ਦਾ ਦੁਪੱਟਾ ਬਣਾਇਆ ਹੋਇਆ ਔਰ ਬਲੈਕ ਕਲਰ ਦੀ ਇਹਨੂੰ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਸੂਟ ਹੈ। ਤੁਸੀਂ ਇਹਨੂੰ ਕਿਸੇ ਵੀ ਫੈਬਰਿਕ 'ਚ, ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ ਜੀ। ਚਲੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ ਸੂਟ। ਉਹ ਵਾਲਾ ਸੂਟ ਹੈਗਾ ਜੀ ਇਹ ਵਾਲਾ ਆਪਣਾ ਪਸ਼ਮੀਨੇ ਦਾ ਸੂਟ, ਆਲ ਓਵਰ ਪਸ਼ਮੀਨਾ ਸਟੱਫ ਦੇ ਉੱਪਰ ਰੈਡੀ ਕੀਤਾ। ਐਸਕੇ ਬ੍ਰਾਂਡ ਦਾ ਪਸ਼ਮੀਨਾ ਹੋਏਗਾ ਇਹ। ਦੇਖੋ ਜੀ, ਇਹ ਵੀ ਸੂਟ ਆਪਾਂ ਪਹਿਲਾਂ ਵੀ ਇਸ ਫਰੋਜ਼ੀ ਕਲਰ ਦੇ ਵਿੱਚ ਇਹ ਵਾਲਾ ਸੂਟ ਰੈਡੀ ਕੀਤਾ ਸੀ, ਇਹੀ design ਸੀਗਾ ਸੇਮ। ਤੇ ਹੁਣ ਆਪਾਂ ਇਹਨੂੰ ਇੰਡੀਗੋ ਜਿਹੇ ਸ਼ੇਡ ਤੇ ਸਟੀਲ ਬਲੂ ਕਲਰ ਦੇ ਉੱਪਰ ਰੈਡੀ ਕੀਤਾ। ਐਸਕੇ ਬ੍ਰਾਂਡ ਦਾ ਪਸ਼ਮੀਨਾ ਹੋਏਗਾ ਜੀ ਸਟੱਫ। ਔਰ ਇਹ ਆਪਣੀ ਨੈਕ ਲਾਈਨ ਬਣੀ ਹੋਈ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਬਹੁਤ ਹੀ ਹੈਵੀ ਨੈਕ ਲਾਈਨ ਬਣੀ ਹੋਈ ਹੈ।
ਉਸ ਤੋਂ ਬਾਅਦ ਇਹ ਵਾਲੀ ਹੋ ਗਈ ਇਹਦੀ ਨੈਕਲਾਈਨ ਔਰ ਇਹ ਵਾਲੀਆਂ ਹੋ ਗਈਆਂ ਇਹਦੀਆਂ ਬਾਜ਼ੂ ਵਰਕ। ਬਾਜ਼ੂ ਦੇ ਉੱਪਰ ਵੀ ਬਹੁਤ ਹੀ ਹੈਵੀ ਚੌੜੀ ਇਸ ਤਰ੍ਹਾਂ ਬਾਰਡਰ ਬਣਾ ਕੇ ਉੱਪਰ ਆਪਾਂ ਇੱਕ ਛੋਟਾ ਬੂਟਾ ਪਾਇਆ ਹੋਇਆ। ਇਹ ਵੀ ਬਹੁਤ ਹੀ ਸੋਹਣਾ design ਹੈ। ਇਸ ਤੋਂ ਬਾਅਦ ਇਹ ਵਾਲਾ ਇਹਦੀ ਬਾਟਮ ਦਾ ਵਰਕ ਹੋਏਗਾ। ਬਾਟਮ ਬਣਾ ਸਕਦੇ ਹੋ ਤੁਸੀਂ ਸਿੰਪਲ ਸਲਵਾਰ ਵੀ, ਜਾਂ ਫਿਰ ਤੁਸੀਂ ਇਹਦਾ ਪਲਾਜ਼ੋ ਵੀ ਬਣਾ ਸਕਦੇ ਹੋ। ਉਹ ਤੁਹਾਡੀ ਆਪਣੀ ਇੱਛਾ ਕਿ ਤੁਸੀਂ ਸੂਟ ਨੂੰ ਕਿੱਦਾਂ ਦਾ ਬਣਵਾਉਣਾ ਚਾਹੁੰਦੇ ਹੋ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਜੀ ਹਾਫ ਪਿਓਰ the tie and dye ਦੇ ਵਿੱਚ, ਔਰ ਉਸ ਨੂੰ ਆਪਾਂ ਕੰਟਰਾਸਟ ਲੇਸ ਲਗਾਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਲਓ ਜੀ, ਔਰਗੈਂਜਾ ਲੇਸ ਹੈ ਜੀ, ਇਹਨੂੰ ਡਬਲ ਸ਼ੇਡਡ ਆਪਾਂ ਡਾਈ ਕਰਾਈ ਹੋਈ ਆ, ਜਿੱਦਾਂ ਸੂਟ ਦੇ ਵਿੱਚ ਕਲਰ ਨੇ, ਜੋ ਆਪਾਂ ਥ੍ਰੈਡ ਦੇ ਕਲਰ ਯੂਜ਼ ਕੀਤੇ ਆ, ਸੇਮ ਕਲਰ ਦਾ ਆਪਾਂ ਲੇਸ ਦੇ ਵਿੱਚ ਕਲਰ ਯੂਜ਼ ਕੀਤੇ ਹੋਏ ਆ। ਬਹੁਤ ਹੀ ਸੋਹਣਾ ਜਿਹਾ ਸੂਟ ਰੈਡੀ ਹੋਇਆ। ਓਵਰਆਲ ਸੂਟ ਦੀ ਲੁੱਕ ਬਹੁਤ ਹੀ ਸੋਹਣੀ ਆ ਰਹੀ ਹੈ। ਵਰਕ ਦੀ ਫਿਨਿਸ਼ਿੰਗ ਵਗੈਰਾ ਸਭ ਕੁਝ ਬਹੁਤ ਹੀ ਵਧੀਆ ਹੈ। ਇਹਦਾ price ਹੋਏਗਾ ਜੀ 4000। ਉਸ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਹੋਰ ਸੂਟ ਦਿਖਾਉਂਦੇ ਆ, ਉਹ ਵੀ ਆਰੀ ਵਰਕ ਦੇ ਵਿੱਚ ਹੀ ਰੈਡੀ ਹੋਇਆ ਹੋਇਆ। ਇਹ ਮਸਲੀਨ ਦੇ ਸਟੱਫ ਦੇ ਉੱਪਰ, ਔਰਗੈਂਜ਼ਾ ਮਸਲੀਨ ਦੇ ਸਟੱਫ ਉੱਪਰ ਰੈਡੀ ਕੀਤਾ, ਟਾਈ ਐਂਡ ਡਾਈ ਦੇ ਵਿੱਚ ਬਣਿਆ ਹੋਇਆ ਇਹ ਵਾਲਾ ਸੂਟ, ਆਰੀ ਵਰਕ ਦਾ ਕੰਮ ਕੀਤਾ ਹੋਇਆ। ਇਹਦਾ ਕਲਰ I think video 'ਚ ਥੋੜਾ ਜਿਹਾ ਲਾਈਟ ਆ ਰਿਹਾ ਹੋਵੇਗਾ, ਇਹ ਪੀਚ ਕਲਰ ਹੈ ਜੀ। ਨੀਚੇ ਇਹਦੇ ਘੇਰਾ ਬਣਿਆ ਹੋਇਆ ਔਰ ਸੈਂਟਰ ਪੈਨਲ ਆ ਰਿਹਾ। ਇਹ ਸਾਰਾ ਆਰੀ ਵਰਕ ਦੇ ਵਿੱਚ ਥ੍ਰੈਡ ਵਰਕ ਕੀਤਾ ਹੋਇਆ, ਉਹ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਇਹ ਵਾਲਾ ਇਹਦੀ ਬਾਜ਼ੂ ਦਾ ਕੰਮ ਹੋਏਗਾ। ਇਹਦੇ ਨਾਲ ਪਲੇਨ ਕਰੇਪ ਦੀ ਬਾਟਮ ਹੋਏਗੀ ਇਹ ਵਾਲੀ, ਔਰ ਇਹਦੇ ਨਾਲ ਮਸਲੀਨ ਦਾ ਦੁਪੱਟਾ ਹੋਏਗਾ, ਬਹੁਤ ਹੀ ਸੋਹਣਾ ਜਿਹਾ ਦੁਪੱਟਾ। ਫੋਰ ਸਾਈਡ ਕੱਟ ਵਰਕ ਹੋਏਗਾ ਜੀ, ਇਸ ਤਰ੍ਹਾਂ ਡਿਜ਼ਾਈਨਿੰਗ ਦੇ ਕੇ ਫੋਰ ਸਾਈਡ ਕੱਟ ਵਰਕ ਕੀਤਾ ਹੋਇਆ, ਔਰ ਕਾਰਨਰ ਦੇ ਉੱਤੇ ਇਹ ਵਾਲੇ ਫਲਾਵਰ ਹੋਣਗੇ ਦੁਪੱਟੇ ਦੇ ਉੱਪਰ। ਇਹ ਵਾਲੇ ਫਲਾਵਰ ਨੇ ਚਾਰੋਂ ਕਾਰਨਰ ਤੇ, ਔਰ ਸੈਂਟਰ ਦੇ ਵਿੱਚ ਲਾਈਨਾਂ ਜਾ ਰਹੀਆਂ ਨੇ ਪੂਰੇ ਦੁਪੱਟੇ ਦੇ ਵਿੱਚ। 2.5 ਮੀਟਰ ਦੁਪੱਟਾ ਹੋਏਗਾ ਜੀ, ਖੁੱਲਾ ਡੁੱਲਾ ਪੂਰਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਹੈ। ਲਾਈਟ ਜਿਹੇ ਸ਼ੇਡ ਜਿਹੜੀਆਂ ਵੀ ਭੈਣਾਂ ਨੂੰ ਪਸੰਦ ਨੇ, ਤੁਸੀਂ ਇਹਨੂੰ ਬੁੱਕ ਕਰ ਸਕਦੇ ਹੋ। price ਇਹਦਾ ਹੋਏਗਾ ਜੀ 2800 ਰੁਪਇਆ।
ਉਸ ਤੋਂ ਬਾਅਦ ਆਪਾਂ ਚੈੱਕ ਪਸ਼ਮੀਨੇ ਦੇ ਉੱਪਰ ਸੂਟ ਤੁਹਾਨੂੰ ਦਿਖਾਉਂਦੇ ਹਾਂ। ਇਹ ਸੂਟ ਆਪਾਂ ਪਹਿਲਾਂ ਵੀ ਰੈਡੀ ਕੀਤੇ ਸੀ, ਸੇਮ ਹੀ design ਦੇ ਵਿੱਚ ਕਸਟਮਰ ਨੇ ਹੁਣ ਆਪਾਂ ਤੋਂ ਦੁਬਾਰਾ ਰੈਡੀ ਕਰਵਾਏ ਨੇ, ਸੇਮ ਹੀ ਕਲਰ। ਇਹ ਹੈਗਾ ਜੀ ਮਸਟਰਡ ਕਲਰ, ਘੇਰੇ ਦੇ ਉੱਪਰ ਵਰਕ ਹੋਇਆ ਹੋਇਆ ਔਰ ਉਸ ਤੋਂ ਬਾਅਦ ਇਹਦੀ ਬਾਜ਼ੂ ਦੇ ਉੱਪਰ ਹੈਗਾ ਜੀ ਕੱਟ ਵਰਕ, ਉਹ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਇਹ ਬਾਜ਼ੂ ਦਾ ਕੰਮ ਹੋਏਗਾ। ਇਹ ਆਪਣਾ ਘੇਰਾ ਬਣਿਆ ਹੋਇਆ। ਇਹਦੇ ਵਿੱਚ ਇੱਕ ਆਪਾਂ ਮਹਿੰਦੀ ਕਲਰ ਰੈਡੀ ਕੀਤਾ, ਸੇਮ ਹੀ design. ਇਹ ਦੇਖੋ ਜੀ, ਸੇਮ ਹੀ design ਦੇ ਵਿੱਚ ਇਹ ਮਹਿੰਦੀ ਸ਼ੇਡ ਹੈ। ਇਹਦੇ ਵੀ ਉਸ ਤਰ੍ਹਾਂ ਘੇਰੇ ਤੇ ਵਰਕ ਹੈ ਔਰ ਇਹਦੀ ਬਾਜ਼ੂ ਦੇ ਉੱਤੇ ਵਰਕ ਹੈ, ਕੱਟ ਵਰਕ ਹੈ ਜੀ ਬਾਜ਼ੂ ਦੇ ਉੱਪਰ। ਇਹਨਾਂ ਦਾ price ਹੈਗਾ 1500 ਰੁਪਏ, ਵਿਦਆਊਟ ਦੁਪੱਟਾ ਰਹੇਗਾ, ਚੈੱਕ ਪਸ਼ਮੀਨਾ ਸਟੱਫ ਦੇ ਉੱਪਰ। ਤੁਸੀਂ ਇਹਨੂੰ ਪਲੇਨ ਪਸ਼ਮੀਨੇ ਦੇ ਉੱਪਰ ਵੀ ਕਰਵਾ ਸਕਦੇ ਹੋ, ਚੈੱਕ ਦੇ ਉੱਪਰ ਵੀ ਕਰਵਾ ਸਕਦੇ ਹੋ। ਆਰਡਰ ਦੇ ਲਈ ਜੀ ਤੁਸੀਂ ਸਾਡੇ ਉੱਪਰ ਦਿੱਤੇ ਨੰਬਰ ਤੇ WhatsApp message ਕਰਕੇ ਸਾਨੂੰ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਿਦਇਨ ਵੀਕ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇ ਦਾਂਗੇ ਜੀ। ਆਰਡਰ ਦੇ ਲਈ WhatsApp ਕਰੋ ਜੀ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.